ਸਾਡੀ ਇਹ ਦੁਨੀਆ ਜਿੰਨੀ ਜ਼ਿਆਦਾ ਸੋਹਣੀ ਹੈ, ਉਨੀ ਹੀ ਜ਼ਿਆਦਾ ਭੇਦ ਭਰੀ ਹੈ। ਇੱਥੇ ਸਮੇਂ-ਸਮੇਂ ਤੇ ਕਈ ਅਜਿਹੀਆਂ ਚੀਜ਼ਾਂ ਹੋ ਜਾਂਦੀਆਂ ਨੇ ਜਿਹੜੀਆਂ ਦੁਨੀਆ ਨੂੰ ਹੈਰਾਨ ਕਰਕੇ ਰੱਖ ਦਿੰਦੀਆਂ ਨੇ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਇੱਕ ਅਜਿਹੀ ਅਣਸੁਲਝੀ ਘਟਨਾ ਬਾਰੇ ਦੱਸਣ ਜਾ ਰਹੇ ਹਾਂ, ਜਿਹੜੀ ਕਿ ਇੰਨੀਆਂ ਸਦੀਆਂ ਪੈਣ ਦੇ ਬਾਅਦ ਵੀ ਅੱਜ ਤੱਕ ਕਦੇ ਵੀ ਨਹੀਂ ਸੁਲਝ ਸਕੀ। ਇਹ ਘਟਨਾ ਨੂੰ ਲੈ ਕੇ ਕਈ ਸ਼ੋਧਕਰਤਾ ਤੇ ਵਿਗਿਆਨਕ ਆਪਣੀ ਅਲੱਗ-ਅਲੱਗ ਰਾਏ ਰੱਖਦੇ ਨੇ। ਇਹ ਕਹਾਣੀ ਹੈ ਜੀ ਹਰੇ ਰੰਗ ਦੇ ਬੱਚਿਆਂ ਨੂੰ ਲੈ ਕੇ, ਜਿਨ੍ਹਾਂ ਬੱਚਿਆਂ ਨੂੰ ਮੰਨਿਆ ਜਾਂਦਾ ਸੀ ਕਿ ਇਹ ਹੋਰ ਦੁਨੀਆ ਤੋਂ ਧਰਤੀ ਦੇ ਉੱਪਰ ਆਏ ਨੇ। ਤੁਹਾਨੂੰ ਇਹ ਗੱਲ ਕਿਸੇ ਹਾਲੀਵੁੱਡ ਫਿਲਮ ਦੀ ਸਟੋਰੀ ਲੱਗੇਗੀ, ਪਰ ਅਸਲ ਦੇ ਵਿੱਚ ਇਹ ਬਿਲਕੁਲ ਸੱਚ ਹੈ। ਇਹ ਕੋਈ ਫਿਲਮ ਦੀ ਘਟਨਾ ਨਹੀਂ, ਬਲਕਿ ਇੱਕ ਸੱਚੀ ਘਟਨਾ ਹੈ, ਜਿਹੜੀ ਕਿ 12ਵੀਂ ਸਦੀ ਦੇ ਵਿੱਚ ਇੰਗਲੈਂਡ ਦੇ ਅੰਦਰ ਕਿੰਗ ਸਟੀਫਨ ਦੇ ਰਾਜ ਦੇ ਵਿੱਚ ਹੋਈ ਸੀ। ਉਦੋਂ ਇੰਗਲੈਂਡ ਦੇ ਬੁਲਪਿਟ ਨਾਮ ਦੇ ਇੱਕ ਪਿੰਡ ਦੇ ਵਿੱਚ ਜਦੋਂ ਕੁਝ ਕਿਸਾਨ ਆਪਣੀ ਫਸਲ ਨੂੰ ਕੱਟ ਰਹੇ ਸੀ, ਉਸ ਸਮੇਂ ਇਹ ਘਟਨਾ ਵਾਪਰਦੀ ਹੈ। ਜਦੋਂ ਇਹ ਸਾਰੇ ਕਿਸਾਨ ਆਪਣੇ ਖੇਤਾਂ ਦੇ ਵਿੱਚ ਕੰਮ ਕਰ ਰਹੇ ਹੁੰਦੇ ਨੇ, ਤਾਂ ਉੱਥੇ ਮੌਜੂਦ ਇੱਕ ਰਿਚਰਡ ਨਾਮ ਦੇ ਇਨਸਾਨ ਨੂੰ ਜੰਗਲਾਂ ਦੇ ਵਿੱਚੋਂ ਇੱਕ ਬਹੁਤ ਹੀ ਜ਼ਿਆਦਾ ਸੁਰੀਲੀ ਕਿਸੇ ਦੇ ਗਾਉਣ ਦੀ ਆਵਾਜ਼ ਸੁਣਾਈ ਦਿੰਦੀ ਹੈ। ਤੇ ਜਦੋਂ ਰਿਚਰਡ ਆਪਣੇ ਬਾਕੀ ਦੇ ਕਿਸਾਨ ਦੋਸਤਾਂ ਦੇ ਨਾਲ ਜੰਗਲ ਦੇ ਵਿੱਚ ਉਹ ਸੁਰੀਲੀ ਆਵਾਜ਼ ਦਾ ਪਿੱਛਾ ਕਰਦਾ ਹੋਇਆ ਪਹੁੰਚਦਾ ਹੈ, ਤਾਂ ਅੱਗੇ ਜਾ ਕੇ ਉਹ ਦੇਖਦਾ ਹੈ ਕਿ ਉਸ ਦੇ ਸਾਹਮਣੇ ਦੋ ਹਰੇ ਰੰਗ ਦੇ ਬੱਚੇ ਖੜੇ ਹੁੰਦੇ ਨੇ। ਇਹ ਦੋਨੇ ਬੱਚੇ ਇੱਕ ਮੁੰਡਾ ਤੇ ਇੱਕ ਕੁੜੀ ਹੁੰਦੇ ਨੇ, ਜਿਹੜੇ ਕਿ ਦੇਖਣ ਦੇ ਵਿੱਚ ਬਿਲਕੁਲ ਇਨਸਾਨਾਂ ਵਰਗੇ ਲੱਗਦੇ ਨੇ, ਪਰ ਇਹਨਾਂ ਦੋਵੇਂ ਬੱਚਿਆਂ ਦਾ ਸਰੀਰ ਦਾ ਰੰਗ ਹਰਾ ਸੀ ਤੇ ਇਹਨਾਂ ਦੇ ਬਹੁਤ ਹੀ ਅਲੱਗ ਤਰ੍ਹਾਂ ਦੇ ਕੱਪੜੇ ਪਾਏ ਹੋਏ ਸਨ, ਜਿਹੜੇ ਕਿ ਉਸ ਸਮੇਂ ਦੁਨੀਆ ਦੇ ਵਿੱਚ ਕੋਈ ਵੀ ਨਹੀਂ ਪਾਉਂਦਾ ਸੀ। ਜਦੋਂ ਇਹਨਾਂ ਬੱਚਿਆਂ ਨੂੰ ਘਰੇ ਲਿਆਂਦਾ ਗਿਆ, ਤਾਂ ਰਿਚਰਡ ਦੇ ਅਨੁਸਾਰ ਇਹ ਦੋਨੇ ਬੱਚੇ ਆਪਸ ਦੇ ਵਿੱਚ ਕਿਸੇ ਹੋਰ ਹੀ ਭਾਸ਼ਾ ਦੇ ਵਿੱਚ ਗੱਲ ਕਰ ਰਹੇ ਸਨ। ਇਹਨਾਂ ਦੋਨਾਂ ਦੀ ਜਿਹੜੀ ਇਹ ਭਾਸ਼ਾ ਸੀ, ਇਹ ਕਿਸੇ ਨੂੰ ਵੀ ਸਮਝ ਨਹੀਂ ਆ ਰਹੀ ਸੀ ਤੇ ਨਾ ਹੀ ਇਹ ਦੋਨੇ ਬੱਚੇ ਕੋਈ ਚੀਜ਼ ਖਾ ਰਹੇ ਸਨ। ਪਰ ਕੁਝ ਦਿਨ ਪੈਣ ਤੇ ਇਹ ਦੋਨੇ ਬੱਚੇ ਫਲ ਤਾਂ ਖਾਣ ਲੱਗ ਜਾਂਦੇ ਨੇ, ਪਰ ਕਿਸੇ ਵੀ ਤਰ੍ਹਾਂ ਦਾ ਕੋਈ ਖਾਣਾ ਇਹ ਆਪਣੇ ਮੂੰਹ ਦੇ ਉੱਪਰ ਨਹੀਂ ਰੱਖਦੇ। ਇਸ ਤਰ੍ਹਾਂ ਕੁਝ ਦਿਨਾਂ ਬਾਅਦ ਜਿਹੜਾ ਇਹ ਮੁੰਡਾ ਹੁੰਦਾ ਹੈ ਹਰੇ ਰੰਗ ਦਾ, ਉਹ ਬਿਮਾਰ ਪੈ ਜਾਂਦਾ ਹੈ ਤੇ ਬਿਮਾਰ ਪੈਣ ਦੇ ਨਾਲ ਉਸ ਦੀ ਮੌਤ ਹੋ ਜਾਂਦੀ ਹੈ। ਪਰ ਜਿਹੜੀ ਇਹ ਕੁੜੀ ਹੁੰਦੀ ਹੈ ਜੰਗਲ ਦੇ ਵਿੱਚੋਂ ਮਿਲੀ ਹਰੇ ਰੰਗ ਦੀ, ਇਹ ਉਸ ਸਮੇਂ ਤੱਕ ਹਾਲਾਤ ਅਤੇ ਵਾਤਾਵਰਣ ਦੇ ਨਾਲ ਸਮਝੌਤਾ ਕਰ ਲੈਂਦੀ ਹੈ ਤੇ ਕੁਝ ਸਾਲਾਂ ਬਾਅਦ ਇਹ ਲੜਕੀ ਦਾ ਸਰੀਰ ਦਾ ਰੰਗ ਵੀ ਨਾਰਮਲ ਆਮ ਇਨਸਾਨਾਂ ਵਰਗਾ ਹੋ ਜਾਂਦਾ ਹੈ। ਤੇ ਉਸ ਪਿੰਡ ਦੇ ਵਿੱਚ ਰਹਿੰਦੇ ਰਹਿੰਦੇ ਇਹ ਕੁੜੀ ਨੇ ਅੰਗਰੇਜ਼ੀ ਬੋਲਣੀ ਵੀ ਸਿੱਖ ਲਈ ਸੀ ਤੇ ਨਾਲ ਦੇ ਇੱਕ ਸ਼ਹਿਰ ਦੇ ਵਿੱਚ ਇਸ ਦਾ ਵਿਆਹ ਵੀ ਹੋ ਜਾਂਦਾ ਹੈ। ਪਰ ਵਿਆਹ ਤੋਂ ਬਾਅਦ ਇਹ ਲੜਕੀ ਵਿਧਵਾ ਹੋ ਜਾਂਦੀ ਹੈ, ਪਰ ਉਦੋਂ ਤੱਕ ਇਹ ਆਪਣੀ ਸਟੋਰੀ ਕਈ ਲੋਕਾਂ ਨੂੰ ਦੱਸ ਚੁੱਕੀ ਹੁੰਦੀ ਹੈ ਕਿ ਉਸ ਦੇ ਨਾਲ ਆਖਰ ਉਸ ਦਿਨ ਹੋਇਆ ਕੀ ਸੀ। ਜਿਹੜੀ ਇਹ ਲੜਕੀ ਸਟੋਰੀ ਦੱਸਦੀ ਹੈ ਉਸ ਸਮੇਂ ਲੋਕਾਂ ਨੂੰ, ਉਹ ਸਟੋਰੀ ਹਰ ਕਿਸੇ ਨੂੰ ਹਿਲਾ ਕੇ ਰੱਖ ਦਿੰਦੀ ਹੈ। ਇਹ ਔਰਤ ਦੱਸਦੀ ਹੈ ਕਿ ਅਸੀਂ ਜਿਹੜੇ ਦੋਨੇ ਭੈਣ ਭਰਾ ਸਨ, ਅਸੀਂ ਦੋਨੇ ਸੈਂਟ ਮਾਰਟਿਨ ਨਾਮ ਦੀ ਇੱਕ ਜਗ੍ਹਾ ਤੋਂ ਆਏ ਸੀ, ਜਿੱਥੇ ਹਰੇ ਰੰਗ ਦੇ ਲੋਕ ਰਹਿੰਦੇ ਨੇ। ਪਰ ਇਹ ਕਹਿੰਦੀ ਹੈ ਕਿ ਉਸ ਜਗ੍ਹਾ ਦੇ ਉੱਪਰ ਧਰਤੀ ਵਰਗੀ ਕੋਈ ਵੀ ਰੋਸ਼ਨੀ ਨਹੀਂ ਹੁੰਦੀ, ਉੱਥੇ ਸੂਰਜ ਵਰਗੀ ਕੋਈ ਵੀ ਚੀਜ਼ ਨਹੀਂ ਹੈ। ਇਹ ਜਿਹੜੀਆਂ ਹੋਰ ਗੱਲਾਂ ਵੀ ਦੱਸਦੀ ਹੈ, ਉਹ ਵੀ ਬਹੁਤ ਜ਼ਿਆਦਾ ਹੈਰਾਨ ਕਰਨ ਵਾਲੀਆਂ ਹੁੰਦੀਆਂ ਨੇ। ਤੇ ਜਦੋਂ ਇਸ ਔਰਤ ਤੋਂ ਪੁੱਛਿਆ ਗਿਆ ਕਿ ਉਹ ਇਸ ਦੁਨੀਆ ਦੇ ਵਿੱਚ ਆਈ ਕਿਵੇਂ, ਤਾਂ ਇਹ ਦੱਸਦੀ ਹੈ ਕਿ ਇੱਕ ਦਿਨ ਉਹ ਆਪਣੇ ਭਰਾ ਦੇ ਨਾਲ ਜਦੋਂ ਜਾਨਵਰਾਂ ਨੂੰ ਜੰਗਲ ਦੇ ਵਿੱਚ ਚਰਾ ਰਹੀ ਸੀ, ਤਾਂ ਜੰਗਲ ਦੇ ਵਿੱਚੋਂ ਇੱਕ ਗੁਫਾ ਦੇ ਅੰਦਰੋਂ ਉਸ ਨੂੰ ਬਹੁਤ ਜ਼ਿਆਦਾ ਸੁਰੀਲੀ ਇੱਕ ਆਵਾਜ਼ ਸੁਣਾਈ ਦਿੰਦੀ ਹੈ। ਤੇ ਇਹ ਔਰਤ ਕਹਿੰਦੀ ਹੈ ਕਿ ਇਹੀ ਆਵਾਜ਼ ਦਾ ਪਿੱਛਾ ਕਰਦੇ ਹੋਏ ਅਸੀਂ ਦੋਨੇ ਭੈਣ ਭਰਾ ਇਸ ਗੁਫਾ ਦੇ ਅੰਦਰ ਚਲੇ ਜਾਂਦੇ ਹਾਂ ਤੇ ਕੁਝ ਸਮੇਂ ਤੱਕ ਅਸੀਂ ਜਦੋਂ ਗੁਫਾ ਦੇ ਵਿੱਚ ਚੱਲਦੇ ਰਹਿੰਦੇ ਹਾਂ, ਸਾਨੂੰ ਕੋਈ ਰਸਤਾ ਦਿਖਾਈ ਨਹੀਂ ਦਿੰਦਾ। ਜਦੋਂ ਅਸੀਂ ਵਾਪਸ ਮੁੜਨ ਬਾਰੇ ਸੋਚਦੇ ਹਾਂ, ਤਾਂ ਸਾਨੂੰ ਕੋਈ ਪਿੱਛੇ ਵੀ ਰਸਤਾ ਦਿਖਾਈ ਨਹੀਂ ਦੇ ਰਿਹਾ ਸੀ। ਇਹ ਔਰਤ ਦੇ ਮੁਤਾਬਕ ਬਹੁਤ ਜ਼ਿਆਦਾ ਮੁਸ਼ਕਲ ਤੋਂ ਬਾਅਦ ਉਹਨਾਂ ਨੂੰ ਇੱਕ ਰਾਹ ਮਿਲਦਾ ਹੈ ਗੁਫਾ ਦੇ ਅੰਦਰ, ਜਿਸ ਦੇ ਰਾਹੀਂ ਇਹ ਬਾਹਰ ਨਿਕਲ ਜਾਂਦੇ ਨੇ। ਤੇ ਇਹ ਔਰਤ ਦੱਸਦੀ ਹੈ ਕਿ ਜਦੋਂ ਅਸੀਂ ਬਾਹਰ ਆ ਕੇ ਦੇਖਦੇ ਹਾਂ, ਤਾਂ ਇਹ ਸਾਡੀ ਦੁਨੀਆ ਨਹੀਂ ਹੁੰਦੀ, ਅਸੀਂ ਕਿਸੇ ਹੋਰ ਦੁਨੀਆ ਦੇ ਵਿੱਚ ਆ ਚੁੱਕੇ ਹੁੰਦੇ ਹਾਂ।
ਇਹ ਔਰਤ ਦੀਆਂ ਗੱਲਾਂ ਕਿਸੇ ਨੂੰ ਵੀ ਸਮਝ ਨਹੀਂ ਆ ਰਹੀਆਂ ਸਨ, ਕਿਉਂਕਿ ਬੁਲਪਿਟ ਦੇ ਜੰਗਲਾਂ ਦੇ ਵਿੱਚ ਅਜਿਹੀ ਕੋਈ ਵੀ ਗੁਫਾ ਨਹੀਂ ਸੀ ਜਿੱਥੋਂ ਇਹ ਦੋਨੇ ਬੱਚੇ ਮਿਲੇ ਸਨ। ਇਹ ਗੱਲਾਂ ਕਾਫੀ ਜ਼ਿਆਦਾ ਹੈਰਾਨ ਕਰਨ ਵਾਲੀਆਂ ਸੀ ਤੇ ਨਾ ਹੀ ਕੋਈ ਇਹ ਗੱਲਾਂ ਦੇ ਉੱਪਰ ਜਲਦੀ ਯਕੀਨ ਕਰ ਰਿਹਾ ਸੀ। ਪਰ ਇੱਥੇ ਸਬੂਤ ਵੀ ਸਾਰੇ ਸਾਹਮਣੇ ਸਨ। ਜਦੋਂ ਇਹ ਹਰੇ ਰੰਗ ਦੇ ਬੱਚੇ ਮਿਲੇ ਸਨ, ਉਦੋਂ ਇੱਕ ਇਨਸਾਨ ਨੇ ਨਹੀਂ ਬਲਕਿ ਕਈ ਇਨਸਾਨਾਂ ਨੇ ਇਹਨਾਂ ਨੂੰ ਦੇਖਿਆ ਸੀ ਤੇ ਅਜਿਹੀ ਕੋਈ ਵੀ ਚੀਜ਼ ਨਹੀਂ ਸੀ ਜਿਹੜੀ ਇਸ ਔਰਤ ਦੀ ਗੱਲ ਨੂੰ ਗਲਤ ਸਾਬਤ ਕਰਦੀ ਹੋਵੇ। ਇਹ ਘਟਨਾ ਨੂੰ ਸੱਚ ਸਮਝ ਕੇ ਕਈ ਲੋਕ ਇਸ ਤੋਂ ਬਾਅਦ ਕਹਾਣੀਆਂ ਵੀ ਬਣਾਉਣ ਲੱਗੇ। ਪਰ ਇਹ ਘਟਨਾ ਤੋਂ ਬਾਅਦ ਕਈ ਵਿਗਿਆਨਕ ਮੰਨਦੇ ਨੇ ਕਿ ਇਹ ਦੋਨੇ ਬੱਚੇ ਕਿਸੇ ਬਲੈਕ ਹੋਲ ਦੇ ਨਾਲ ਜਾਂ ਕਿਸੇ ਵਾਰਮ ਹੋਲ ਦੇ ਨਾਲ ਇਸ ਧਰਤੀ ਦੇ ਵਿੱਚ ਆਏ ਸਨ, ਕਿਉਂਕਿ ਇੰਨੇ ਘੱਟ ਸਮੇਂ ਦੇ ਵਿੱਚ ਇੱਕ ਦੁਨੀਆ ਤੋਂ ਦੂਜੀ ਦੁਨੀਆ ਦੇ ਵਿੱਚ ਜਾਣਾ ਇਸ ਤਰ੍ਹਾਂ ਹੀ ਮੁਮਕਿਨ ਹੈ, ਕਿਉਂਕਿ ਵਿਗਿਆਨਕ ਕਹਿੰਦੇ ਨੇ ਕਿ ਜਿਹੜੇ ਬਲੈਕ ਹੋਲ ਹੁੰਦੇ ਨੇ, ਇਹ ਕੁਦਰਤੀ ਕਈ ਵਾਰ ਅਜਿਹੀਆਂ ਥਾਵਾਂ ਦੇ ਉੱਪਰ ਆਪਣੇ ਆਪ ਹੀ ਐਕਟਿਵ ਹੋ ਜਾਂਦੇ ਨੇ। ਕਈ ਲੋਕਾਂ ਨੇ ਤਾਂ ਇਹ ਵੀ ਕਿਹਾ ਸੀ ਕਿ ਇਹ ਦੋਨੇ ਬੱਚੇ ਧਰਤੀ ਦੇ ਥੱਲੇ ਜਿਹੜੀ ਦੁਨੀਆ ਮੌਜੂਦ ਹੈ, ਉਸ ਦੁਨੀਆ ਦੇ ਵਿੱਚੋਂ ਆਏ ਸਨ, ਜਿਸ ਨੂੰ ਏਲੀਅਨ ਕੰਟਰੋਲ ਕਰਦੇ ਨੇ। ਤੇ ਕਈ ਵਿਗਿਆਨਕਾਂ ਦਾ ਮੰਨਣਾ ਹੈ ਕਿ ਸ਼ਾਇਦ ਇਹ ਦੋਨੇ ਬੱਚੇ ਕਿਸੇ ਕੈਮੀਕਲ ਦਾ ਸ਼ਿਕਾਰ ਹੋਏ ਸਨ, ਜਿਸ ਦੇ ਕਾਰਨ ਇਹਨਾਂ ਦੀ ਸਕਿਨ ਦਾ ਰੰਗ ਹਰਾ ਸੀ। ਇਹ ਘਟਨਾ ਨੂੰ ਲੈ ਕੇ ਅੱਜ ਵੀ ਬਹੁਤ ਸਾਰੇ ਲੋਕਾਂ ਦੀ ਅਲੱਗ-ਅਲੱਗ ਰਾਏ ਬਣੀ ਹੋਈ ਹੈ। ਪਰ ਸੋਚਣ ਵਾਲੀ ਗੱਲ ਇਹ ਹੈ ਕਿ ਦੁਨੀਆ ਦੇ ਵਿੱਚ ਕੀ ਸੱਚਮੁੱਚ ਸੈਂਟ ਮਾਰਟਿਨ ਨਾਮ ਦੀ ਕੋਈ ਅਜਿਹੀ ਜਗ੍ਹਾ ਹੈ ਜਿੱਥੇ ਅੱਜ ਵੀ ਇਨਸਾਨਾਂ ਵਰਗੀ ਕੋਈ ਸੱਭਿਅਤਾ ਮੌਜੂਦ ਹੈ? ਕੀ ਇਹ ਦੁਨੀਆ ਅੱਜ ਵੀ ਮੌਜੂਦ ਹੈ ਜਾਂ ਖਤਮ ਹੋ ਚੁੱਕੀ ਹੈ? ਇਹ ਚੀਜ਼ ਬਾਰੇ ਅਸੀਂ ਕੁਝ ਵੀ ਨਹੀਂ ਕਹਿ ਸਕਦੇ, ਕਿਉਂਕਿ ਇਹ ਘਟਨਾ ਦੁਨੀਆ ਦੇ ਉੱਤੇ ਸਿਰਫ ਇੱਕ ਵਾਰ ਹੋਈ ਹੈ, ਜਾਣੀ ਕਿ ਹਰੇ ਰੰਗ ਦੇ ਬੱਚੇ ਇਸ ਦੁਨੀਆ ਦੇ ਉੱਪਰ ਸਿਰਫ ਇੱਕ ਵਾਰ ਹੀ ਮਿਲੇ ਨੇ। ਇਹ ਘਟਨਾ ਆਪਣੇ ਪਿੱਛੇ ਕਈ ਸਵਾਲਾਂ ਨੂੰ ਖੜੇ ਕਰ ਗਈ ਹੈ, ਜਿਨ੍ਹਾਂ ਦੇ ਜਵਾਬ ਅੱਜ ਵੀ ਸਾਇੰਸ ਦੇ ਕੋਲ ਨਹੀਂ ਹਨ। ਇਹ ਸੀ ਜੀ ਇੱਕ ਰੌਚਕ ਤੇ ਸੱਚੀ ਘਟਨਾ ਹਰੇ ਬੱਚਿਆਂ ਦੇ ਨਾਲ ਜੁੜੀ ਹੋਈ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ Jot TV ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।